ਅਸੀਂ ਆਪਣੇ ਮੁਲਕ ਦੀ ਕੀਤੀ ਹੈ। ਜੇ ਕੋਈ ਉੱਥੇ ਬੰਦਾ ਹੈ ਸੀ, ਉਹ ਆਪਣੇ ਮੁਲਕ ਦੀ ਕਰੇ, ਅਸੀਂ ਆਪਣੇ ਦੀ ਕਰ ਰਹੇ ਹਾਂ। ਇਹਦੇ 'ਚ ਕੋਈ ਲੜਾਈ ਬਣਦੀ ਕੋਈ ਕਿਸੇ?
ਇਹ ਵੈਸੇ ਆਹ ਜਿਹੜਾ ਜੰਗ ਹੋਈ ਹੈ, ਇਹ ਚੱਸ ਆਈ ਹੈ ਤੁਹਾਨੂੰ?
ਹਾਂਜੀ, ਚੱਸ ਆਈ।
ਕਿਵੇਂ?
ਨੀਂਦ ਨਾ ਆਵੇ ਸਾਨੂੰ ਵੀ ਉਹਨਾਂ ਨੇ ਬੜਾ ਨਾ ਧੱਕਾ ਕੀਤਾ, ਬੜਾ ਵਾਧਾ ਕੀਤਾ ਵੀ ਸਾਡੇ ਮਸੀਤਾਂ ਤੇ ਬੰਬ ਸਿੱਟੇ, ਇਹ ਮਾੜਾ ਕੀਤਾ। ਤੇ ਮੈਂ ਨਾ, ਮੈਨੂੰ ਗੁੱਸਾ ਬੜਾ ਚੜ੍ਹਿਆ ਤੇ ਮੈਂ ਵੀਡੀਓ ਦੇ ਵਿੱਚ ਕਿਹਾ ਵੀ ਮੋਦੀ, ਤੈਨੂੰ 8 ਘੰਟਿਆਂ ਦੇ ਵਿੱਚ ਅਸੀਂ ਜਵਾਬ ਦੇਵਾਂਗੇ। ਇਹਨਾਂ ਨੇ 4 ਘੰਟਿਆਂ 'ਚ ਦੇ ਦਿੱਤੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਸਭ ਤੋਂ ਪਹਿਲਾਂ ਜਿਹੜੀ ਮੈਂ ਵੀਡੀਓ ਮੇਰੀ ਸਭ ਤੋਂ ਜ਼ਿਆਦਾ ਚੱਲੀ ਸੀ ਅੰਜੁਮ ਸਰੋਏ ਬਾਰੇ, ਉਹਦੀ ਆਪਾਂ ਰੀਲ ਬਣਾਈ ਸੀ, ਕਿਉਂਕਿ ਉਹਨੇ ਕੁਝ ਗੱਲਾਂ ਹੀ ਆਪਰੇਸ਼ਨ ਸਿੰਦੂਰ ਵੇਲੇ ਇਦਾਂ ਦੀਆਂ ਕਹੀਆਂ ਸੀ। ਤੇ ਕਾਫੀ ਟਾਈਮ ਬਾਅਦ ਆਹ ਮੀਂਹ ਮੂੰਹ ਪੈਣ ਤੇ ਜਿਵੇਂ ਅਲੱਗ-ਅਲੱਗ ਤਰ੍ਹਾਂ ਦੇ ਜਾਨਵਰ ਖੁੱਡਾਂ ਚੋਂ ਬਾਹਰ ਆਉਂਦੇ ਆ, ਤੇ ਉਹ ਵੀ ਮਤਲਬ ਪੋਡਕਾਸਟ ਕਰਨ ਲਈ ਆਇਆ। ਪਾਕਿਸਤਾਨ ਦੇ ਕੋਈ ਚੈਨਲ ਹੈ, ਨਵਾਂ ਹੀ ਖੁੱਲ੍ਹਿਆ, ਪੰਜਾਬੀ ਚੈਨਲ ਹੈ। ਮੈਂ ਤੇ ਸਕਰੀਨਸ਼ਾਟ ਲਾ ਦੂੰਗਾ, ਵੀਡੀਓ ਦਾ ਥੋੜ੍ਹਾ ਜਿਹਾ ਕਲਿੱਪ ਵੀ ਲਗਾ ਦੂੰਗਾ। ਤੇ ਆਉਣ ਸਾਰ ਉਹ ਕਹਿੰਦੇ ਹੁੰਦੇ ਨਾ ਵੀ ਕੁਛ ਮਰਜ਼ੀ ਹੋ ਜੇ ਇਹਨਾਂ ਦਾ, ਕੁਛ ਪਾਕਿਸਤਾਨੀ ਕੁਛ ਲੋਕਾਂ ਦਾ, ਜਾਂ ਕਹਿ ਲਓ ਵੀ ਕੁਛ ਯੂਟਿਊਬਰਾਂ ਦਾ, ਇਹ ਮਾਨਸਿਕ ਤੌਰ ਤੇ ਪਤਾ ਨਹੀਂ ਕਮਜ਼ੋਰ ਹੈ, ਬਿਮਾਰ ਹੈ ਕਿ ਨਫ਼ਰਤ ਹੀ ਕੋਈ ਇੰਨੀ ਹੈ ਇਹਨਾਂ ਦੀ, ਜਿਹੜੀ ਕਦੇ ਨਾ ਕਦੇ ਇੰਡੀਆ ਦੇ ਖਿਲਾਫ ਫੁੱਟ ਹੀ ਆਉਂਦੀ ਹੈ। ਕਿੰਨੇ ਮਤਲਬ ਇਹ ਕੋਸ਼ਿਸ਼ ਕਰ ਲੈਣ, ਦਬਾ ਕੇ ਰੱਖ ਲੈਣ। ਉਦਾਂ ਹੀ ਹੋਇਆ ਪੋਡਕਾਸਟ ਦੇ ਵਿੱਚ ਜਿਹੜੀ ਮੇਨ ਗੱਲ ਸੀ ਉਹਨੇ ਆਖੀ, ਉਹਨੇ ਆਖਿਆ ਵੀ ਇੰਡੀਆ 'ਚੋਂ ਜਿਹੜੇ ਸਰਦਾਰ ਆਉਂਦੇ ਸੀ ਮੇਰੇ ਕੋਲੇ, ਵੀ ਉਹ ਇਦਾਂ ਹੀ ਗੱਲ ਕਰਦੇ ਸੀ। ਮੈਂ ਤਾਂ ਕਰਕੇ ਵੀ ਉਹ ਵੀਡੀਓ ਬਣਾਈ ਸੀ, ਕਿਉਂਕਿ ਇੰਡੀਆ ਦੇ ਸਰਦਾਰ ਮੇਰੇ ਕੋਲੇ ਜਿਹੜੇ ਆਉਂਦੇ ਸੀ, ਉਹ ਕਹਿੰਦੇ ਸੀ ਵੀ ਅਸੀਂ ਪੰਜਾਬ ਨੂੰ, ਦੋਨਾਂ ਪੰਜਾਬਾਂ ਨੂੰ ਇੱਕ ਕਰਨਾ ਹੈ। ਤੇ ਤਾਂ ਕਰਕੇ ਮੈਂ ਤਾਂ ਕਿਹਾ ਸੀ ਵੀ ਇੰਡੀਅਨ ਸਰਕਾਰ ਨੂੰ ਕਿਹਾ ਸੀ ਜਾਂ ਮੋਦੀ ਨੂੰ ਕਿਹਾ ਸੀ, ਮੋਦੀ ਮੋਦੀ ਜ਼ਿਆਦਾ ਕਰਦਾ ਹੁੰਦਾ ਉਹ, ਤੇ ਵੀ ਮੈਂ ਆਪਦੇ ਵੱਲੋਂ ਨਹੀਂ ਕੁਛ ਕਿਹਾ ਸੀ, ਵੀ ਉਹਨੇ ਸਫਾਈ ਦਿੱਤੀ ਆਪਦੇ ਨੇ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਇਹ ਬੰਦੇ ਕਿਸੇ ਦਾ ਕਰੈਕਟਰ ਅਸੈਸੀਨੇਸ਼ਨ ਕਰਨ ਦੇ ਲਈ ਕਿੱਥੋਂ ਤੱਕ ਜਾ ਸਕਦੇ ਆ। ਇਹਦਾ ਸਰਦਾਰਾਂ ਦਾ ਇੱਕ ਸਿੱਖਾਂ ਦਾ ਵੀ ਇਦਾਂ ਦਾ ਇੱਕ ਪ੍ਰੋਪੇਗੈਂਡਾ ਚਲਾਓ ਜਿਹਦੇ ਨਾਲ ਬਦਨਾਮ ਉਹੀ ਹੋਣ, ਵੀ ਉਹ ਪਾਕਿਸਤਾਨ ਜਿਹੜੇ ਜਾਂਦੇ ਆ ਯਾਤਰਾ ਕਰਨ ਸ਼ਰਧਾਲੂ ਬਣ ਕੇ, ਜਾਂ ਆਪਾਂ ਮੱਥਾ ਟੇਕਣ ਜਾਂਦੇ ਆ ਬਾਬੇ ਦੇ, ਤਾਂ ਉਹਨਾਂ ਵੀ ਸਭ ਨੂੰ ਇਹ ਲੱਗੇ ਵੀ ਹਾਂ ਵੀ ਇਹ ਸਰੋਇਆ ਤਾਂ ਬਹੁਤ ਚੰਗਾ ਹੈ, ਇਹਦੇ ਕੋਲੇ ਆ ਕੇ ਉਹ ਸਰਦਾਰ ਹੀ ਕਹਿੰਦੇ ਸੀ ਪੰਜਾਬ ਇੱਕ ਕਰਨਾ, ਇਹ ਤਾਂ ਬਿਆਨ ਦਿੰਦਾ ਇਦਾਂ ਦੇ ਵੀ ਪੰਜਾਬ ਇੱਕ ਕਰਕੇ ਪਾਕਿਸਤਾਨ ਚ ਲਾਉਣਾ। ਕਹਿਣ ਦਾ ਮਤਲਬ ਇਹ ਸੀ ਵੀ ਇੰਡੀਅਨ ਪੰਜਾਬ ਤੇ, ਜੇ ਤਾਂ ਇਹ ਐਂ ਕਹਿੰਦਾ ਵੀ ਇੰਡੀਅਨ ਪੰਜਾਬ ਤੇ ਪਾਕਿਸਤਾਨੀ ਪੰਜਾਬ ਇੱਕ ਕਰਨਾ ਹੈ, ਵੀ ਨਾ ਪਾਕਿਸਤਾਨ ਦੀ ਗੱਲ ਕਰਦਾ ਨਾ ਇੰਡੀਆ ਦੀ ਗੱਲ ਕਰਦਾ, ਫੇਰ ਵੀ ਕੁਛ ਹੱਦ ਤਾਈਂ ਗੱਲ ਚਲੋ ਕੁਛ ਲੋਕਾਂ ਦੇ ਚੰਗੀ ਲੱਗਦੀ, ਠੀਕ ਹੈ। ਪਰ ਇਹਨੇ ਕੀ ਆਖਿਆ, ਇੰਡੀਆ ਪੰਜਾਬ ਨੂੰ ਪਾਕਿਸਤਾਨ ਨਾਲ ਰਲਾ ਕੇ ਇੱਕ ਕਰਨਾ, ਇਦਾਂ ਦੀ ਗੱਲ ਕਰਦਾ। ਮੈਨੂੰ ਨਹੀਂ ਲੱਗਦਾ ਵੀ ਇਦਾਂ ਦੀ ਜਿੰਨੇ ਵੀ ਬਲੌਗਰ ਉਹ ਜਾਂਦੇ ਆ, ਉਹਨਾਂ ਨੂੰ ਵਲੌਗਿੰਗ ਤੱਕ ਮਤਲਬ ਸੀ, ਉਹ ਇਦਾਂ ਦੀ ਗੱਲ ਕਰਦੇ ਵੀ ਹੋਣਗੇ। ਇਹ ਸਾਰਾ ਇਹਦਾ ਝੂਠ ਹੈ, ਇਹਨੇ ਉਦਾਂ ਹੀ ਕਿਹਾ। ਆ ਮੈਂ ਕਲਿੱਪ ਲਾਉਣਾ, ਇਹਦੇ 'ਚ ਵੇਖਿਓ ਕਿੱਦਾਂ ਬੋਲਦਾ, ਤੁਹਾਨੂੰ ਫਿਰ ਸਮਝ ਆ ਜਾਊਗੀ।
ਤੇ ਸਾਡੇ ਕੋਲ ਸਰਦਾਰ ਆਂਦੇ ਵੀ ਰਹਿੰਦੇ ਸੀ।
ਹਾਂ ਜੀ।
ਸਰਦਾਰ ਸਾਡੇ ਕੋਲ ਆ ਕੇ ਗੱਲਬਾਤ ਕਰਦੇ ਹੁੰਦੇ ਸੀ ਵੀ ਆਪਾਂ ਪੰਜਾਬ ਇੱਕ ਕਰਨਾ। ਤੇ ਮੇਰੇ ਵੀ ਗੱਲ ਦਿਲ 'ਚ ਹੈ ਸੀ ਕਿ ਵੀ ਯਾਰ ਇਹ ਪੰਜਾਬ ਵਿੱਚੋਂ ਵੰਡਿਆ ਗਿਆ, ਵੀ ਇਹ ਕਿਤੇ ਕੋਈ ਸਾਡਾ ਨਾ ਵੜਿਆ ਨਾ, ਅਸੀਂ ਇੱਕ ਕਰਾਂਗੇ। ਜਦੋਂ ਜੰਗ ਲੱਗੀ ਨਾ ਤੇ ਅਸੀਂ ਵੀਡੀਓ ਬਣਾਈ, ਮੈਂ ਉੱਥੇ ਗੱਲ ਕਰੀ ਵੀ ਹੁਣ ਮੌਕਾ ਤੇ ਹੁਣ ਪੰਜਾਬ ਇੱਕ ਕਰ ਲਈਏ, ਵੀ ਅਸੀਂ ਪੰਜਾਬ ਆਪਣਾ ਜਿਹੜਾ ਸਾਡੇ ਤੋਂ ਵਿਛੜਿਆ ਨਾ, ਅਸੀਂ ਉਹ ਲੈ ਲੈਣਾ, ਵੀ ਅਸੀਂ ਹੁਣ ਪੰਜਾਬ ਰਲਾ ਲੈਣਾ।
ਠੀਕ ਹੋ ਗਿਆ।
ਜਦੋਂ ਮੈਂ ਇਹ ਗੱਲ ਕੀਤੀ ਤੇ ਮੇਰੇ ਖਿਲਾਫ ਉੱਥੋਂ ਬਹੁਤ ਬੰਦੇ ਹੋ ਗਏ।
ਇੰਡੀਆ ਤੋਂ?
ਹਾਂ ਜੀ, ਉਹੀ ਗੱਲ ਜਿਹੜੀ ਮੇਰੇ ਲਾਗੇ ਬਹਿ ਕੇ ਕਰਦੇ ਸੀ ਨਾ, ਉਹ ਜਦੋਂ ਮੈਂ ਕੀਤੀ ਹੈ ਨਾ ਤੇ ਉਹ ਗੁੱਸਾ ਕਰ ਗਏ।
ਅੱਛਾ।
ਦੇਖ ਲਿਆ ਨਾ ਕਿੱਦਾਂ ਕਹਿੰਦਾ ਵੀ ਸਰਦਾਰ ਮੇਰੇ ਕੋਲੇ ਆਉਂਦੇ ਸੀ ਤੇ ਇਦਾਂ ਕਹਿੰਦੇ ਸੀ ਪੰਜਾਬ ਇੱਕ ਕਰਨਾ, ਉਹਦੇ ਚ ਰਲਾਉਣਾ ਹੈ। ਵੀ ਇਹ ਇੱਕ ਮੈਨੂੰ ਤਾਂ ਨਰੇਟਿਵ ਜਿਹੇ ਹੋਰ ਸਾਜ਼ ਦੇ ਲੱਗਦੇ ਆ, ਇਹਨਾਂ ਦਾ ਕੰਮ ਹੀ ਇਹ ਹੈ। ਤੇ ਆਪਣਿਆਂ ਨੇ ਕੁਝ ਲੋਕ ਮੇਰੇ ਕਮੈਂਟ ਜਿਹੜੇ ਪਹਿਲਾਂ ਮੈਂ ਵੀਡੀਓ ਇਹਦੇ ਵਿਰੁੱਧ ਪਾਈ ਸੀ, ਵਿਰੁੱਧ ਤਾਂ ਕੀ ਸੀ, ਸੱਚਾਈ ਦੱਸੀ ਸੀ ਜਦੋਂ ਦਾ ਚੈਨਲ ਬਲੌਕ ਹੋਇਆ, ਤੇ ਉਦੋਂ ਮੇਰੇ ਕਾਫੀ ਆ ਕੇ ਨਾ ਕਮੈਂਟ ਕਰਦੇ ਹੁੰਦੇ ਸੀ ਵੀ ਇਹ ਤਾਂ ਸਿੱਧਾ ਸਾਦਾ ਜਿਹਾ ਬੰਦਾ ਯਾਰ, ਭਗਤ ਬੰਦਾ ਜਿਵੇਂ, ਤੇ ਇਹ ਭਗਤ ਇੰਨਾ ਕੁ ਭਗਤ ਹੈਗਾ ਵੀ ਇਹ ਦਿਮਾਗ ਇਹਦਾ ਇੰਨਾ ਹੈ ਤੇਜ਼ ਹੈ। ਤੁਸੀਂ ਜਿਹਨੂੰ ਸਿੱਧਾ ਸਾਦਾ ਸਮਝਦੇ ਆ, ਸਿੱਧਾ ਸਾਦਾ ਸੋਨੂੰ ਬਣਾ ਗਿਆ ਇਹ। ਸਾਰਿਆਂ ਨੂੰ ਨਹੀਂ, ਸਾਰੇ ਨਹੀਂ, ਮਤਲਬ ਕਾਫੀ ਲੋਕ ਤਾਂ ਆਪਣੇ ਪੰਜਾਬੀ ਥੋੜ੍ਹੇ ਜ਼ਿਆਦਾ ਪੜ੍ਹੇ ਲਿਖੇ ਆ ਤੇ ਇਹਨਾਂ ਨੂੰ ਸਮਝ ਹੀ ਜਾਂਦੇ ਆ। ਇਹਨਾਂ ਤਾਂ ਉਹ ਆਪ ਹੀ ਇਸ ਪੋਡਕਾਸਟ 'ਚ ਦੱਸਦਾ, ਮੈਂ ਸਾਰਾ ਸੁਣਿਆ, ਤੇ ਵੀ ਡਿਸਪੈਂਸਰੀ ਤੱਕ ਵੀ ਹੈ ਨਹੀਂ ਸਾਡੇ ਤਾਂ, ਇਕੱਲੀ ਸੜਕ ਹੀ ਹੈ ਪਿੰਡ ਨੂੰ ਆਉਂਦੀ, ਹੋਰ ਕੋਈ ਸਕੂਲ ਵਗੈਰਾ ਕੁਝ ਵੀ ਨਹੀਂ। ਤੇ ਉਹ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਇਹ ਕਿੰਨਾ ਕੁ ਉੱਥੇ ਜਾ ਕੇ ਅਨਪੜ੍ਹਤਾ ਦੀ ਹੱਦ ਹੀ ਹੈ। ਫਿਰ ਦੂਜੀ ਗੱਲ ਇਹਨੇ ਆਖੀ ਵੀ ਦੀਨ ਸਾਡਾ ਇਜਾਜ਼ਤ ਨਹੀਂ ਦਿੰਦਾ ਵੀ ਬੀਬੀਆਂ ਨੂੰ ਜਾਂ ਕੁੜੀਆਂ ਨੂੰ ਕੈਮਰੇ ਤੇ ਆਉਣ ਉਹ ਵੀ ਪਾਕਿਸਤਾਨ 'ਚ, ਇੰਡੀਆ 'ਚ ਤਾਂ ਇਦਾਂ ਦੀ ਕੋਈ ਗੱਲ ਹੀ ਨਹੀਂ, ਤੁਹਾਨੂੰ ਪਤਾ ਹੀ ਹੈ। ਵੀ ਉਦੋਂ ਦੀਨ ਇਜਾਜ਼ਤ ਦਿੰਦਾ ਸੀ ਜਦੋਂ ਇੱਧਰਲੇ ਲੋਕ ਜ਼ਿਆਦਾਤਰ ਵਿੱਚ ਬੀਬੀਆਂ ਹੀ ਹੁੰਦੀਆਂ ਸੀ, ਉੱਧਰ ਸੇਵਾ ਕਰਨ ਜਾਂਦੀਆਂ ਸੀ ਤੇ ਤੁਸੀਂ ਉਹਨਾਂ ਨਾਲ ਵਲੋਗਿੰਗ ਕਰਦੇ ਸੀਗੇ। ਦੂਜੀ ਗੱਲ ਇਹਨੇ ਆਪ ਹੀ ਇਹ ਇੱਕ ਸਟੈਂਡ ਹੈ ਨਹੀਂ ਇਹਦਾ, ਮੈਂ ਉਸੇ ਇੱਕ ਪੋਡਕਾਸਟ 'ਚੋਂ ਇੰਨੀਆਂ ਗੱਲਾਂ ਫੜ ਲਈਆਂ, ਜੇ ਤੇ ਮੈਂ ਸਾਰੀਆਂ ਵੀਡੀਓ ਵੇਖਾਂ ਨਾ, ਇਕੱਲੇ ਇਕੱਲੇ ਦੇ ਪੜਚੋਲ ਕਰਨ ਲੱਗ ਜਾਂ ਤਾਂ ਇੱਕ ਇੱਕ ਗੱਲ ਐ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੂੰਗਾ। ਦੂਸਰੀ ਗੱਲ ਕਹਿੰਦਾ, ਇਹ ਬੀਬੀਆਂ ਵਾਲੀ ਗੱਲ ਹੋ ਗਈ। ਦੂਸਰੀ ਗੱਲ ਕਹਿੰਦਾ ਇੱਕ ਭਿੰਡਰ ਇਹਨਾਂ ਦਾ ਕੋਈ ਹੋਊਗਾ, ਵਕਾਰ ਭਿੰਡਰ ਸ਼ਾਇਦ ਇਹ ਨਾਮ ਲਿਆ ਸੀ, ਵੀ ਉਹ ਵਲੋਗਿੰਗ ਕਰਦਾ ਤੇ ਉਹਨੂੰ ਲੋਕਾਂ ਨੇ ਮਤਲਬ ਛਿੱਤਰ ਪਰੇਡ ਕਰਤੀ ਉਹਦੀ। ਫਿਰ ਤੇਰੇ ਹਿਸਾਬ ਨਾਲ ਤਾਂ ਉਹ ਸਹੀ ਹੈ, ਜੇ ਤੁਹਾਡੀ ਦੀਨ ਇਜਾਜ਼ਤ ਨਹੀਂ ਦਿੰਦਾ ਤਾਂ ਲੋਕ ਸਹੀ ਹੈ ਵੀ ਸਮਰਥਨ, ਜਾਂ ਤਾਂ ਲੋਕਾਂ ਦਾ ਸਮਰਥਨ ਕਰ ਵੀ ਬਾਈ ਦੀਨ ਇਜਾਜ਼ਤ ਨਹੀਂ ਦਿੰਦਾ, ਵਲੋਗਿੰਗ ਨਹੀਂ ਕਰਨੀ। ਇੱਕ ਪਾਸੇ ਤੋਂ ਆਖੀ ਜਾਂਦਾ ਵੀ ਵਲੋਗਿੰਗ ਮਾੜਾ ਹੈ, ਮਾੜਾ ਕੰਮ ਹੈ, ਇਹ ਕਿੱਤਾ ਨਹੀਂ ਕਰਨਾ ਚਾਹੀਦਾ, ਹਾਲਾਂਕਿ ਤੂੰ ਆਪ ਕਰਦਾ ਸੀ, ਹੁਣ ਤੇਰਾ ਮਤਲਬ ਉਹ ਕੰਮ ਚੱਲਿਆ ਨਹੀਂ ਤੇ ਕਹਿੰਦਾ ਫਿਰਦਾ ਮੈਂ ਤਾਂ ਅਚਾਨਕ ਹੀ YouTube channel ਖੋਲ੍ਹ ਲਿਆ ਸੀ, ਚਲੋ ਬੰਦ ਹੋ ਗਿਆ, ਹਜੇ ਤੱਕ ਬੈਨ ਲੱਗਿਆ ਹੋਇਆ, ਹੁਣ ਦਾਲ ਗਲ ਨਹੀਂ ਰਹੀ, ਹੁਣ ਕੋਈ ਵੇਖਦਾ ਨਹੀਂ ਉਹਨੂੰ, ਕਿਉਂਕਿ ਲੋਕ ਸਮਝ ਗਏ। ਮੈਨੂੰ ਲੱਗਦਾ ਵੀ ਜਿਹੜੇ ਇੰਡੀਆ ਤੋਂ ਬੈਨ ਤਾਂ ਇੰਡੀਆ 'ਚ ਹੋਇਆ ਨਾ, ਤੇ ਉਹ ਬਾਹਰ ਆਏ ਜਿਹੜੇ ਲੋਕ ਉਹ ਵੀ ਨਹੀਂ ਦੇਖਦੇ ਇਹਦਾ ਹੁਣ ਚੈਨਲ, ਤੇ ਕਾਫੀ ਜਿਹੜੇ ਮੇਰੀ ਵੀਡੀਓ ਵੇਖਦੇ ਆ ਉਹਨਾਂ ਦਾ ਸਮਝ ਆਉਂਦਾ ਆ ਹੀ ਗਿਆ ਹੋਣਾ। ਇੱਕ ਗੱਲ ਮੇਰੇ ਹੁਣ ਚੇਤੇ ਆਈ ਆ ਐਡੀਟਿੰਗ ਕਰਨ ਵੇਲੇ ਵੀ ਇੱਕ ਇਹਨੇ ਗੱਲ ਨਾ ਪੋਡਕਾਸਟ ਦੇ ਵਿੱਚ ਆਖੀ ਸੀ ਵੀ ਜਿਹੜੇ ਕੋਈ ਮੈਨੂੰ ਦੇਖਦੇ ਸੀ ਜਾਂ ਦੇਖਦੇ ਆ ਹੁਣ, ਉਹ ਖਸਮਾਂ ਦਾ ਸਿਰ ਖਾਣ। ਵੀ ਕਹਿਣ ਦਾ ਮਤਲਬ ਇਹ ਉਹਨਾਂ ਦੀ ਵੀ ਇੱਜ਼ਤ ਜਾਂ ਰਿਸਪੈਕਟ ਨਹੀਂ ਕਰਦਾ ਜਿਹੜੇ ਇਹਨੂੰ ਭਰ ਭਰ ਕੇ ਵਿਊਅਰਸ਼ਿਪ ਦਿੰਦੇ ਸੀ। ਇਸ ਕਰਕੇ ਇਹਨਾਂ ਨੂੰ ਵੇਖਣਾ ਬਿਲਕੁਲ ਤਿਆਗ ਦਿਓ।
ਫਿਰ ਤੀਸਰੀ ਗੱਲ ਇਹਨੇ ਇਹ ਆਖੀ ਹੈ ਵੀ ਮੁਸਲਮਾਨਾਂ 'ਚ ਜਜ਼ਬਾ ਬਹੁਤ ਹੈ ਵੀ ਅਸੀਂ ਨਹੀਂ ਦਬਾਲ ਇੰਡੀਆ ਵਾਲਿਆਂ ਨੂੰ। ਜੇ ਚੱਲ ਇਹ ਤੇਰੀ ਗੱਲ ਹੀ ਲੈ ਕੇ ਚੱਲੀਏ ਤੇ ਪਾਕਿਸਤਾਨ ਤੋਂ ਵੱਧ ਮੁਸਲਮਾਨ ਇੰਡੀਆ ਦੇ ਵਿੱਚ ਹੈ, ਤੇ ਜਜ਼ਬਾ ਤਾਂ ਉਹੀ ਜਜ਼ਬਾ ਸੇਮ, ਕਿਉਂਕਿ ਧਰਮ ਸੇਮ ਹੈ ਤੇ ਉਹਨਾਂ 'ਚ ਜਜ਼ਬਾ ਘੱਟ ਨਹੀਂ ਹੋਊਗਾ। ਇਹ ਨਹੀਂ ਵੀ ਤੂੰ ਪਾਕਿਸਤਾਨ 'ਚ ਰਹਿਣਾ, ਤੇਰੇ ਜਜ਼ਬਾ ਜ਼ਿਆਦਾ ਹੈ ਤੇ ਜਿਹੜੇ ਇੰਡੀਆ 'ਚ ਮੁਸਲਮਾਨ ਰਹਿੰਦੇ ਆ ਤੇ ਉਹਨਾਂ 'ਚ ਜਜ਼ਬਾ ਹੈ ਨਹੀਂਗਾ। ਇਹ ਪਤਾ ਨਹੀਂ ਇਦਾਂ ਦੀਆਂ ਗੱਲਾਂ, ਇਹ ਪਾਗਲ ਹੋ ਗਿਆ ਕਿ ਕੀ ਹੋ ਗਿਆ, ਤੇ ਦਿਮਾਗ 'ਚ ਫਰਕ ਪੈ ਗਿਆ, ਤਾਂ ਹੁਣ ਚੈਨਲ ਚੂਨਲ ਬੰਦ ਹੋ ਗਿਆ। ਇਹ ਵਿਊ ਇਹ ਹੋ ਜਾਂਦਾ ਵੈਸੇ, ਇਹ ਕਹਿੰਦੇ ਇੱਕ ਬਿਮਾਰੀ ਹੈ, ਜਦੋਂ ਵਿਊ ਘਟਣ ਲੱਗ ਜਾਣ ਨਾ ਤੇ ਦਿਮਾਗ ਤੇ ਅਸਰ ਪਾਉਣ ਲੱਗ ਜਾਂਦਾ ਹੈ। ਕਹਿੰਦਾ ਰੱਸੀ ਨਾਲ ਨਹਾ ਲਿਆ ਕਰੋ, ਇਹ ਲੱਸੀ ਨਾਲ ਨਹਾਉਣ ਦੇ ਮੈਨੂੰ ਲੱਗਦਾ ਇਹਦੇ ਚੱਕਰ ਹੈ, ਜ਼ਿਆਦਾ ਹੀ ਮਤਲਬ ਸੱਭਿਆਚਾਰ 'ਚ ਖੁੱਭ ਗਿਆ। ਹਾਂ, ਇੱਕ ਗੱਲ ਚੰਗੀ ਹੋ ਗਈ ਜਿਹੜੀ ਮਤਲਬ ਹੋਣੀ ਚਾਹੀਦੀ ਸੀ ਵੀ ਪੰਜਾਬੀ ਪ੍ਰਮੋਟ ਹੋ ਗਈ, ਪੰਜਾਬੀ ਨੂੰ ਪ੍ਰਮੋਟ ਇਹ ਜ਼ਰੂਰ ਕਰਨ ਲੱਗ ਗਏ, ਨਵੇਂ ਨਵੇਂ ਚੈਨਲ ਖੁੱਲ੍ਹਣ ਲੱਗ ਗਏ ਪੰਜਾਬੀ ਦੇ। ਵੀ ਇਹਨਾਂ ਨੇ ਜਿੰਨਾ ਕੁ ਆਪਣੇ ਵਾਲੇ ਉੱਧਰ ਮੱਥਾ ਟੇਕਣ ਜਾਂਦੇ ਸੀ, ਜਿੰਨੇ ਸ਼ਰਧਾਲੂ ਜਾਂਦੇ ਸੀ ਜਾਂ ਵਲੋਗਿੰਗ ਕਰਨ ਵਾਲੇ ਜਾਂਦੇ ਸੀ, ਉਹਨਾਂ ਨੂੰ ਦੇਖ ਦੇਖ ਕੇ ਪੰਜਾਬੀ ਬੋਲਣ ਜ਼ਰੂਰ ਲੱਗ ਗਏ। ਤੇ ਪੰਜਾਬੀ ਬੋਲਣ ਕੀ ਲੱਗ ਗਏ, ਉਹਦਾ ਇਫੈਕਟ ਇਹ ਹੋਇਆ, ਜਦੋਂ ਦਿਲਜੀਤ ਦੀ ਸਰਦਾਰ ਜੀ 3 ਉੱਧਰ ਫਿਲਮ ਲੱਗੀ ਤੇ ਉਹਨੂੰ ਵੀ ਫੁੱਲ ਵੱਧ ਚੜ੍ਹ ਕੇ ਦੇਖਣ ਲੱਗੇ ਸੀ, ਦੇਖਣ ਗਏ ਆ ਇਹ, ਹੁਣ ਵੀ ਦੇਖ ਰਹੇ ਆ। ਅੱਜ ਦੀ ਘੜੀ ਤੱਕ ਉੱਥੇ ਸਿਨੇਮਾ ਮਤਲਬ ਭਰੇ ਆ, ਕਾਫੀ ਮਤਲਬ ਥੋੜ੍ਹੀ ਬਹੁਤ ਘੱਟ ਗਏ ਹੋਣੇ ਆ, ਪਰ ਤਕਰੀਬਨ ਲੋਕ ਉੱਧਰ ਮੂਵੀ ਨੂੰ ਦੇਖ ਰਹੇ ਆ, ਵਧੀਆ ਕਮਾਈ ਕਰ ਰਹੀ ਹੈ। ਵੀ ਇੱਥੋਂ ਇੰਨਾ ਕੁ ਫਾਇਦਾ ਹੋ ਗਿਆ ਵੀ ਪੰਜਾਬੀ ਨੂੰ ਪ੍ਰਮੋਟ ਕਰਨ ਲੱਗ ਗਏ। ਹਾਂ, ਸ਼ਾਹਮੁਖੀ ਭਾਵੇਂ ਲਿਖਣ, ਸਕ੍ਰਿਪਟ ਜਿਹੜੀ ਮਰਜ਼ੀ ਲਿਖਣ, ਪਰ ਪੰਜਾਬੀ ਬੋਲਣ ਤੋਂ ਸ਼ਰਮ ਮੰਨਣੋਂ ਹਟ ਗਏ। ਨਹੀਂ ਤਾਂ ਪਾਕਿਸਤਾਨੀ ਪੰਜਾਬੀ ਬੋਲਣ ਤੋਂ ਸ਼ਰਮ ਮੰਨਦੇ ਆ ਪਹਿਲਾਂ ਤੋਂ ਹੀ, ਕਿਉਂਕਿ ਉਹਨਾਂ ਦੇ ਡਬਲ ਮੀਨਿੰਗ ਜਿੰਨੇ ਡਰਾਮੇ ਕਰਨ ਵਾਲੇ ਆ ਨਾ, ਉਹਨਾਂ ਨੇ ਪੰਜਾਬੀ ਨੂੰ ਇੰਨਾ ਬਦਨਾਮ ਕਰਤਾ, ਇਫਤਿਖਾਰ ਠਾਕਰ ਵਰਗਿਆਂ ਨੇ ਕਰਤਾ ਸੀ ਪਹਿਲਾਂ। ਤੇ ਕੋਈ ਵੀ ਘਰ ਦੇ ਵਿੱਚ ਪੰਜਾਬੀ ਆਪਣੇ ਬੱਚਿਆਂ ਨੂੰ ਬੋਲਣ ਤੋਂ ਰੋਕਦਾ ਸੀ ਪਾਕਿਸਤਾਨ ਦੇ ਵਿੱਚ, ਕਿਉਂਕਿ ਉਹ ਕਹਿੰਦੇ ਸੀ ਇਹ ਭਾਸ਼ਾ ਹੀ ਮਤਲਬ ਇਦਾਂ ਦੀ ਹੈ, ਉਹਨਾਂ ਦੇ ਮਨਾਂ 'ਚ ਬਹਿ ਗਈ ਸੀ ਇਹ ਗੱਲ। ਤੇ ਹੁਣ ਉਹ ਹੌਲੀ ਹੌਲੀ ਇੰਡੀਆ ਪੰਜਾਬ ਦੇ ਲੋਕਾਂ ਨੂੰ ਦੇਖ ਕੇ, ਫਿਲਮਾਂ ਨੂੰ, ਗਾਣਿਆਂ ਨੂੰ ਦੇਖ ਕੇ ਪਤਾ ਲੱਗਦਾ ਹੈ ਵੀ ਪੰਜਾਬੀ ਤਾਂ ਬਹੁਤ ਵਧੀਆ ਚੀਜ਼ ਹੈ। ਜਿਹੜਾ ਸਵਾਦ ਪੰਜਾਬੀ ਬੋਲੀ 'ਚ ਬੋਲ ਬੋਲ ਕੇ ਆਉਂਦਾ ਹੈ, ਉਹ ਕਿਤੇ ਹੋਰ ਭਾਸ਼ਾ 'ਚ ਨਹੀਂ ਆ ਸਕਦਾ। ਹੋਰ ਭਾਸ਼ਾ 'ਚ ਉਦੋਂ ਆ ਸਕਦਾ ਜੇ ਉਹ ਬੰਦਾ ਉਸੇ ਭਾਸ਼ਾ 'ਚ ਪੈਦਾ ਹੋਇਆ ਹੋਇਆ, ਯਾਨੀ ਕਿ ਮਾਂ ਬੋਲੀ ਉਹਦੀ ਉਹੀ ਭਾਸ਼ਾ ਹੈ। ਕਿਉਂਕਿ ਜਿਹੜੀ ਮਾਂ ਬੋਲੀ ਹੁੰਦੀ ਹੈ ਨਾ, ਉਹਦੇ 'ਚ ਆਪਾਂ ਕੋਈ ਜੁਗਤ ਜਾਂ ਕੋਈ ਟਿੱਚਰ ਜਾਂ ਵੀ ਆਪਾਂ ਹਾਸਾ ਮਖੌਲ ਕਰਦੇ ਹਾਂ, ਉਹ ਆਪਦੀ ਭਾਸ਼ਾ 'ਚ ਹੀ ਕਰਨ ਦਾ ਸਵਾਦ ਜਿਹੜਾ ਆਉਂਦਾ ਨਾ, ਉਹ ਦੂਸਰੇ 'ਚ ਨਹੀਂ ਆਉਂਦਾ ਗਾ। ਚਲ ਇੱਕੋ ਤਾਂ ਫਾਇਦਾ ਹੋਇਆ, ਚਲੋ ਉਹ ਤਾਂ ਆਪਾਂ ਇਹਨਾਂ ਨੂੰ ਵੀ ਉਸ ਗੱਲ ਤੋਂ ਚੰਗਾ ਕਹਿੰਦੇ ਆ ਵੀ ਪੰਜਾਬੀ ਨੂੰ ਪ੍ਰਮੋਟ ਇਹਨਾਂ ਨੇ ਕੀਤਾ ਹੈ। ਪਰ ਜੋ ਇਹਨੇ ਇਹ ਗੱਲ ਕਹਿ ਤੀ, ਇੱਕ ਨਵਾਂ ਹੀ ਮੁੱਦਾ ਉਠਾਤਾ ਵੀ ਸਰਦਾਰ ਆ ਕੇ ਆਹ ਸਾਡੇ ਕੋਲੇ ਕਹਿੰਦੇ ਹੁੰਦੇ ਸੀ, ਤੇ ਤਾਂ ਸਰਦਾਰਾਂ ਦਾ ਕਰੈਕਟਰ ਅਸੈਸੀਨੇਸ਼ਨ ਕਰਨ ਤੋਂ ਵੱਧ ਮੈਨੂੰ ਲੱਗਦਾ ਹੋਰ ਕੋਈ ਗੱਲ ਨਹੀਂ। ਬਸ ਇਹ ਸਿਸਟਮ ਇਹਦਾ ਇਹ ਹੈ ਵੀ ਇਹ ਡਬਲ ਬੈਟਿੰਗ ਕਰ ਰਿਹਾ ਹੈ, ਦੋਨੇ ਸਾਈਡ ਤੋਂ ਬੈਟਿੰਗ ਕਰਨ ਦੀ ਕੋਸ਼ਿਸ਼ ਕਰਦਾ ਰਿਹਾ ਜਦੋਂ ਤੋਂ ਇਹ ਆਪਰੇਸ਼ਨ ਸਿੰਦੂਰ ਸਟਾਰਟ ਹੋਇਆ ਸੀ, ਉਸ ਦਿਨ ਤੋਂ ਜਦੋਂ ਇਹ ਵੀਡੀਓ ਪਾਉਣ ਲੱਗਿਆ। ਇੰਡੀਆ ਵਾਲੇ ਪਾਸੇ ਤੋਂ ਵੀ ਵਿਊ ਚਾਹੀਦੇ ਇਹਨੂੰ, ਤੇ ਉਧਰ ਪਾਕਿਸਤਾਨੀ ਆਰਮੀ ਹੈ ਜਿਹੜੀ, ਉਹਨਾਂ ਦਾ ਵੀ ਖੱਬਾ ਬਣਨਾ ਹੈ। ਹੁਣ ਤੁਸੀਂ ਸਮਝ ਹੀ ਗਏ ਕੀ ਬਣਨਾ ਚਾਹੁੰਦਾ ਹੈ।
ਤੇ ਬਾਕੀ ਗੱਲ, ਇੱਕ ਹੋਰ ਖਬਰ ਆਈ ਹੈ ਵੀ ਪਾਕਿਸਤਾਨ ਦੇ ਵਿੱਚ 25-26 ਚੈਨਲ ਜਿਹੜੇ ਪਾਕਿਸਤਾਨੀਆਂ ਦੇ ਹੀ ਹੈ, ਉਹ ਪਾਕਿਸਤਾਨ ਦੇ ਵਿੱਚ ਬੈਨ ਹੋ ਗਏ ਹੁਣ, ਬਲੌਕ ਕਰਤੇ, ਜਿਹੜੇ ਪਹਿਲਾਂ ਇੰਡੀਆ ਸਰਕਾਰ ਨੇ ਕੀਤੇ ਸੀ ਤੇ ਉਹ ਹੁਣ ਪਾਕਿਸਤਾਨ ਨੇ ਵੀ ਕਰਤੇ ਉਹ ਬਲੌਕ। ਜਿਵੇਂ ਇੱਕ ਨੈਲਾ ਪਾਕਿਸਤਾਨੀ ਤੇ ਉਹ ਸ਼ੋਏਬ ਵਾਲਾ, ਰੀਅਲ ਐਂਟਰਟੇਨਮੈਂਟ ਤੇ ਇੱਕ ਸਾਜਿਦ ਅਲੀ, ਪਤਾ ਨਹੀਂ ਕਿਹੜਾ ਸੀ, ਮਤਲਬ ਕਾਫੀ ਆ, ਮੈਂ ਵਿੱਚ ਲਿਸਟ ਲਾ ਦੂੰਗਾ, ਮੈਨੂੰ ਸਾਫ਼ ਨਹੀਂ ਫੋਟੋ ਮਿਲੀ, ਸਾਫ਼ ਮਿਲੀ ਤਾਂ ਸਾਫ਼ ਲਾ ਦੂੰਗਾ। ਤੇ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਉਹ ਵੀ ਇਹਦੇ ਵਾਂਗੂ ਨਾ ਦੋਨੇ ਪਾਸੇ ਸਵਾਰ ਸੀ ਤੇ ਉਹ ਉਧਰਲੀ ਸਰਕਾਰ ਨੂੰ ਵੀ ਪਤਾ ਲੱਗ ਗਿਆ ਵੀ ਇਹ ਸਿਰਫ ਆਪਦੇ ਵਿਊ ਦੀ ਖਾਤਰ ਕੁਝ ਵੀ ਭਕਾਈ ਮਾਰ ਸਕਦੇ ਆ, ਜਿਹਦੇ ਨਾਲ ਦੋ ਦੇਸ਼ਾਂ ਦੇ ਮਸਲੇ ਬਹੁਤ ਵੱਡੇ ਲੈਵਲ ਤੇ ਵਿਗੜ ਸਕਦੇ ਆ, ਕਿਉਂਕਿ YouTube, social media ਦੀ ਤਾਕਤ ਵੱਡੇ ਵੱਡੇ ਅਖਬਾਰਾਂ, ਨਿਊਜ਼ ਪੇਪਰਾਂ ਦੇ ਬਰਾਬਰ ਹੋ ਗਈ ਹੁਣ। ਅਸਰ ਪੈਂਦਾ ਹੈ, ਜਿਹੜਾ ਆਪਾਂ ਨਿਊਜ਼ ਸੋਸ਼ਲ ਮੀਡੀਆ ਤੇ ਕੁਝ ਵੀ ਕਹਿੰਦੇ ਆ ਤਾਂ ਉਹਦਾ ਅਸਰ ਹੁੰਦਾ ਲੋਕਾਂ ਤੇ। ਤੇ ਉਹਨਾਂ ਨੇ ਚੱਕ ਕੇ ਉਧਰ ਵੀ ਬਲੌਕ ਕਰਤੇ। ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਹਾਡਾ ਬਹੁਤ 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 ਧੰਨਵਾਦ। ਮੇਰਾ ਇਸੇ ਤਰ੍ਹਾਂ ਸਹਿਯੋਗ ਕਰਦੇ ਰਹੋ।